ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਲੂ ਪੂਰੀ ਬਣਾਉਣ ਲੱਗੇ ਹਾਂ ਤੇ ਸਮੱਗਰੀ ਦੇਖ ਲਓ। ਆਲੂ ਬੋਇਲ ਕੀਤੇ ਹੋਏ ਆ। ਆਲੂਆਂ ਦੇ ਤੜਕੇ ਲਈ ਪਿਆਜ਼, ਟਮਾਟਰ, ਅਜਵਾਇਣ, ਲਾਲ ਮਿਰਚਾਂ, ਬੇਕਿੰਗ ਪਾਊਡਰ, ਜੀਰਾ, ਕੜੀ ਪੱਤਾ, ਲਸਣ ਕੁੱਟਿਆ ਹੋਇਆ ਆ ਤੇ ਬੇਸਿਕ ਮਸਾਲੇ ਜਿਹੜੀ ਸਾਡੀ ਲੂਣਦਾਨੀ 'ਚ ਹੋਏਗੀ। ਤੇ ਪਹਿਲਾਂ ਅਸੀਂ ਸਭ ਤੋਂ ਆਟਾ ਗੁੰਨ ਲੈਂਦੇ ਹਾਂ ਪੂਰੀਆਂ ਲਈ। ਆਟਾ ਅਸੀਂ ਛਾਣ ਲਿਆ ਆ, ਮੈਂ ਮੈਦਾ ਨਹੀਂ ਲਿਆ, ਮੈਂ ਆਟਾ ਲਿਆ ਹੋਇਆ ਆ। ਤੇ ਪਹਿਲਾਂ ਅਸੀਂ ਥੋੜ੍ਹਾ ਜਿਹਾ ਨਮਕ ਪਾ ਦਾਂਗੇ, ਜ਼ਿਆਦਾ ਨਹੀਂ, ਮੈਂ ਨੋਰਮਲ ਜਿਹਾ ਪਾਉਂਦੀ ਹਾਂ, ਥੋੜ੍ਹਾ ਜਿਹਾ ਮਤਲਬ। ਤੇ ਨਮਕ ਪਾ ਲਿਆ ਆ ਜੀ। ਥੋੜ੍ਹੀ ਜਿਹੀ ਅਜਵਾਇਣ ਪਾ ਲਈ ਆ, ਅੱਧਾ ਚਮਚ ਅਜਵਾਇਣ ਪਾ ਲਈ ਆ। ਮੋਣ ਵਾਸਤੇ ਤੇਲ ਪਾ ਲਿਆ ਹੈ ਜੀ। ਸਾਰਾ ਕੁਝ ਮਿਕਸ ਕਰ ਲਾਂਗੇ। ਆ ਦੇਖੋ, ਪਾਣੀ ਲੈ ਲਿਆ ਆ। ਪਾਣੀ ਵਿੱਚ ਇੱਕ ਚਮਚ ਦੇ ਕਰੀਬ ਬੇਕਿੰਗ ਪਾਊਡਰ ਪਾ ਦਿਓ। ਤੇ ਆ ਦੇਖੋ, ਸਾਰਾ ਮਿਕਸ ਕਰ ਲਿਆ ਚੰਗੀ ਤਰ੍ਹਾਂ ਤੇ ਇਹਨਾਂ ਅਸੀਂ ਆਟਾ ਗੁੰਨ ਲਾਂਗੇ। ਆਟਾ ਗੁੱਝ ਗਿਆ ਹੈ। ਹੁਣ ਅਸੀਂ ਇਹਨੂੰ ਦਸ ਪੰਦਰਾਂ ਮਿੰਟ ਦੀ ਰੈਸਟ ਤੇ ਰੱਖ ਲੈਂਦੇ, ਤਦ ਤੱਕ ਅਸੀਂ ਆਲੂਆਂ ਦੀ ਸਬਜ਼ੀ ਬਣਾ ਲੈਂਦੇ ਹਾਂ। ਸਾਡਾ ਤੇਲ ਗਰਮ ਹੋ ਗਿਆ। ਪਹਿਲਾਂ ਅਸੀਂ ਕੜੀ ਪੱਤਾ ਪਾ ਲੈਂਦੇ ਹਾਂ, ਜੀਰਾ ਪਾ ਲੈਂਦੇ ਹਾਂ, ਇੱਕ ਚਮਚ ਜੀਰੇ ਦਾ ਹੈ, ਇੱਕ ਚਮਚ ਕੁੱਟਿਆ ਧਨੀਆ ਆ। ਚੰਗੀ ਤਰ੍ਹਾਂ ਭੁੰਨ ਲਓ ਇਹਨੂੰ। ਲਸਣ ਪਾ ਦਿੱਤਾ ਆ ਕੁੱਟਿਆ ਹੋਇਆ। ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆ ਲਸਣ ਨੂੰ। ਲਸਣ ਸਾਡਾ ਭੁੱਜ ਗਿਆ, ਹੁਣ ਅਸੀਂ ਪਿਆਜ਼ ਪਾ ਲੈਂਦੇ ਆ। ਮੈਂ ਇਸ ਤਰ੍ਹਾਂ ਲੰਬੇ ਲੰਬੇ ਪਿਆਜ਼ ਕੱਟੇ ਆ, ਤਿੰਨ ਪਿਆਜ਼ ਨੇ। ਆ ਦੇਖੋ, ਪਿਆਜ਼ ਨੇ ਤੇਲ ਛੱਡ ਦਿੱਤਾ ਆ ਤੇ ਹੁਣ ਅਸੀਂ ਟਮਾਟਰ ਪਾ ਦਾਂਗੇ। ਇੱਕ ਟਮਾਟਰ ਲਿਆ ਮੈਂ। ਨਮਕ ਪਾ ਲਈਏ, ਇੱਕ ਚਮਚ ਨਮਕ ਦਾ ਪਾ ਲੈਂਦੇ ਆ ਸਵਾਦ ਅਨੁਸਾਰ। ਹਲਦੀ ਪਾ ਲੈਣੀ ਹੈ ਇੱਕ ਚਮਚ। ਦੇਗੀ ਮਿਰਚ ਅੱਧਾ ਚਮਚ ਪਾਇਆ ਹੈ ਤੇ ਲਾਲ ਮਿਰਚ ਦਾ ਪਾਊਡਰ ਸਵਾਦ ਅਨੁਸਾਰ, ਜੇ ਤੁਸੀਂ ਮਿਰਚ ਜ਼ਿਆਦਾ ਖਾਂਦੇ ਤਾਂ ਜ਼ਿਆਦਾ ਪਾ ਲਿਓ, ਮੈਂ ਅੱਧਾ ਚਮਚ ਪਾ ਰਹੀ ਹਾਂ।
ਆਲੂ ਬੋਇਲਡ ਆ ਸਾਡੇ। ਹੁਣ ਅਸੀਂ ਇਹਨੂੰ ਥੋੜ੍ਹੇ ਥੋੜ੍ਹੇ ਮੈਸ਼ ਕਰ ਲਾਂਗੇ। ਆਲੂ ਵਿੱਚ ਪਾ ਲੈਂਦੇ ਹਾਂ, ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਹੁਣ। ਇੰਨਾ ਅਸੀਂ ਪਾਣੀ ਪਾ ਲਿਆ, ਤਰੀ ਜਿਹੀ ਹੋ ਜਾਏਗੀ ਚੰਗੀ ਤਰ੍ਹਾਂ। ਹੁਣ ਇਹਨੂੰ ਚੰਗੀ ਤਰ੍ਹਾਂ ਉਬਾਲਾ ਆਉਣ ਦੇਵਾਂਗੇ। ਪਹਿਲਾਂ ਅਸੀਂ ਗਰਮ ਮਸਾਲਾ ਪਾ ਲੈਂਦੇ ਹਾਂ ਇੱਕ ਚਮਚ, ਤੇ ਹੁਣ ਇਹਨੂੰ ਇੱਕ ਵਾਰੀ ਉਬਾਲਾ ਆਉਣ ਦਿੰਦੇ ਹਾਂ। ਆਹ ਦੇਖੋ ਜੀ, ਉਬਾਲਾ ਆ ਗਿਆ ਆ। ਹੁਣ ਲਾਸਟ 'ਚ ਅਸੀਂ ਕਸਤੂਰੀ ਮੇਥੀ ਪਾ ਦਿੰਦੇ ਹਾਂ। ਮਿਕਸ ਕਰ ਲਈਏ। ਸਾਡੀ ਸਬਜ਼ੀ ਬਣ ਕੇ ਤਿਆਰ ਆ। ਹੁਣ ਹੁਣ ਪੂਰੀਆਂ ਕੱਢ ਲੈਂਦੇ ਹਾਂ। ਆਟਾ ਸਾਡਾ ਤਿਆਰ ਆ, ਹੁਣ ਅਸੀਂ ਪੂਰੀ ਬਣਾ ਲੈਂਦੇ ਹਾਂ। ਤੇਲ ਗਰਮ ਹੋ ਗਿਆ ਹੈ ਤੇ ਪੂਰੀ ਅਸੀਂ ਪਾ ਲੈਂਦੇ ਹਾਂ। ਲਓ ਜੀ, ਸਾਡੀ ਪੂਰੀਆਂ ਤੇ ਆਲੂ ਬਣ ਕੇ ਤਿਆਰ ਹੈ ਸਬਜ਼ੀ ਆਲੂ ਦੀ। ਤੁਸੀਂ ਵੀ ਘਰ ਜ਼ਰੂਰ ਇੱਕ ਵਾਰੀ ਟਰਾਈ ਕਰਿਓ ਤੇ ਇਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ। Thank you ਜੀ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।